ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੁਹਾਨੂੰ ਤਿੰਨ ਐਨੀਮਲ ਦਿਖਾਉਣੇ ਆ ਟੋਟਲ, ਤੇ ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਤੋਕੜ ਮੱਝ ਹੋਵੇਗੀ ਤੇ ਇੱਕ ਸੱਜਰ ਬੂਰੀ ਮੱਝ ਆ, ਤਕਰੀਬਨ ਤਿਆਰੀ ਦੇ ਵਿੱਚ ਆ। ਕਿੰਨੇ ਸਮੇਂ ਦੀ ਸੂਣ ਵਾਲੀ ਆ, ਕਿੰਨੇ ਦਿਨ ਲੈ ਜਾਏਗੀ ਹਜੇ ਬਾਕੀ, ਉਹ ਆਪਾਂ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਵਿੱਚ ਜਿਹੜਾ ਮੇਲ ਕੱਟਾ ਹੈਗਾ ਮਾਲੀ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈ ਲਾਂਗੇ, ਠੀਕ ਹੈ ਜੀ। ਸੋ ਜਿਸ ਵੀ ਕਿਸਾਨ ਵੀਰ ਨੂੰ, ਪਸ਼ੂ ਪਾਲਕ ਵੀਰ ਨੂੰ ਐਨੀਮਲ ਪਸੰਦ ਆਉਣ, ਤੁਸੀਂ ਖਾਸ ਤੌਰ ਤੇ ਵੀਰ ਦੇ ਨਾਲ ਗੱਲਬਾਤ ਕਰਨੀ ਹੈਗੀ ਆ। ਚੱਲਦੇ ਵਧੇਰੇ ਡਿਟੇਲ ਦੇ ਲਈ ਬਾਈ ਹੋਰਾਂ ਦੇ ਕੋਲ। ਤੇ ਖਾਸ ਜਿਹੜੀ ਵਿਜ਼ਿਟ ਆ ਦੋਸਤੋ ਤੁਹਾਨੂੰ ਚੋਹਲਾ ਸਾਹਿਬ ਕਰਨੀ ਪਵੇਗੀ, ਠੀਕ ਹੈ ਜੀ। ਫਤਿਹਾਬਾਦ ਵੀ ਬਿਲਕੁਲ ਨਜ਼ਦੀਕ ਲੱਗਦਾ, ਸ਼੍ਰੀ ਗੋਇੰਦਵਾਲ ਸਾਹਿਬ ਵੀ ਥੋੜ੍ਹੀ ਦੂਰੀ ਤੇ ਆ, ਰੂੜੀ ਵਾਲਾ ਪਿੰਡ ਵੀ ਤਕਰੀਬਨ ਇਥੋਂ ਨਾਲ ਲੱਗਦਾ ਜੀ, ਠੀਕ ਆ। ਤੇ ਜ਼ਿਲ੍ਹਾ ਤਹਿਸੀਲ ਜਿਹੜੀ ਹੈਗੀ ਆ ਖਾਸ ਤੌਰ ਤੇ ਸ਼੍ਰੀ ਤਰਨਤਾਰਨ ਸਾਹਿਬ ਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਸਭ ਤੋਂ ਪਹਿਲਾਂ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਹੈਗਾ ਜਗਤਾਰ ਸਿੰਘ ਵੀਰ ਜੀ।
ਜਗਤਾਰ ਸਿੰਘ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਆਪਾਂ ਨੂੰ ਖਾਸ ਵਿਜ਼ਿਟ ਜਿਹੜੀ ਹੈ ਚੋਹਲਾ ਸਾਹਿਬ ਪਿੰਡ ਕਰਨੀ ਪਵੇਗੀ ਤੇ ਤਿੰਨ ਐਨੀਮਲ ਆ ਜੀ।
ਚੋਲਾ ਸਾਹਿਬ, ਹਾਂਜੀ, ਚੋਲਾ ਸਾਹਿਬ। ਹਾਂਜੀ ਹਾਂਜੀ।
ਤੇ ਵੀਰ ਜੀ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਖੜੀ ਆ, ਕੀ ਡਿਟੇਲ ਆ ਜੀ ਇਸ ਦੀ ਪ੍ਰੋਪਰ, ਕਿੰਨਵਾਂ ਸੂਆ ਸੂਈ ਤੇ ਕਿੰਨੇ ਕੁ ਟਾਈਮ ਦੀ ਸੂਈ ਆ ਜੀ?
ਇਹ ਵੀਰ ਪਹਿਲਾ ਸੂਆ ਸੂਈ ਆ, ਦੁੱਧ ਹੈਗਾ ਸੀ ਇਸ ਲਈ 8 ਕਿਲੋ।
ਜੀ।
2 ਮਹੀਨਿਆਂ ਦੀ ਇਹ ਸੂਈ ਸੀ ਤੇ ਇਹਦਾ ਨਾ 5-6 ਦਿਨ ਹੋ ਗਏ ਬੱਚਾ ਗਿਆ ਮਰ, ਤੇ ਇਹਨੇ 2-3 ਦਿਨ ਤੇ ਪੱਠੇ ਨਹੀਂ ਖਾਦੇ ਬੱਚਾ ਮਰਨ ਕਾਰਨ।
ਜੀ। ਠੀਕ ਹੈ ਜੀ। ਠੀਕ ਆ।
ਹੁਣ ਇਹ ਪਹਾੜੇ ਤੇ ਮਿਲਦੀ ਦੁੱਧ ਦੀ 6 ਕਿਲੋ।
ਹੁਣ ਪਹਾੜੇ ਤੇ 6 ਕਿਲੋ।
ਹਾਂ, ਕੱਲ੍ਹ ਦੀ ਪੱਠੇ ਖਾਣ ਲੱਗੀ ਆ ਇਹ।
ਤੇ 2 ਮਹੀਨੇ ਹੋ ਗਏ ਸੂਈ ਨੂੰ, ਬੱਚਾ ਮਰਨ ਨੂੰ 8-10 ਦਿਨ, ਅੱਜ 6ਵਾਂ ਦਿਨ ਹੋ ਗਿਆ ਬੱਚਾ ਮਰਿਆ।
2 ਮਹੀਨੇ ਸੂਈ ਨੂੰ ਹੋ ਗਏ। ਨਹੀਂ, ਅੱਜ ਛੇਵਾਂ ਦਿਨ ਆ ਬੱਚਾ ਮਰ। ਹਾਂ, ਹੁਣ ਦੋਵੇਂ ਟਾਈਮ ਮਿਲਦੀ ਪਹਾੜੇ ਤੇ, ਕਿਸੇ ਦੇ ਘਰ ਅੱਧਾ ਡੰਗ ਟੀਕਾ ਲਵਾ ਸਕਦੀ ਹੈ, ਕਿਉਂਕਿ ਡੰਗਰ ਦੂਜਾ ਆਪਣੇ ਘਰ ਦੋਵੇਂ ਟਾਈਮ ਦੁੱਧ ਇਹੋ ਕੋਈ ਨਿੱਘਾ ਕਰਕੇ ਭਾਵੇਂ 2 ਦਿਨ ਚ ਹੋਵੇ, 3 ਦਿਨ, ਦੁੱਧ ਹੈਗਾ 6 ਕਿਲੋ ਥੱਲੇ।
ਠੀਕ। ਆਹੋ, ਕਈ ਨਾ ਪਸ਼ੂ ਆਦਤ ਪਾਉਂਦਾ ਪਾਉਂਦਾ 2 ਦਿਨ ਲੱਗ ਸਕਦੇ ਆ। ਤੇ 6 ਕਿਲੋ ਆ ਜੀ। ਠੀਕ।
ਪਹਿਲੇ ਸੂਏ ਸੂਈ ਝੋਟੀ।
ਪਹਿਲਣ ਝੋਟੀ ਦੋਸਤੋ ਸੂਈ ਆ, ਠੀਕ ਆ ਜੀ। 6 ਕਿਲੋ ਜਿਹੜਾ ਹੁਣ ਮੌਕੇ ਦਾ ਬਿਲਕੁਲ ਦੁੱਧ ਆ ਤੇ 2 ਮਹੀਨੇ ਹੋ ਗਏ ਆ ਬਿਲਕੁਲ ਸੂਈ ਨੂੰ। ਤੇ ਘੱਟੋ ਘੱਟ ਵੀ 6 ਦਿਨ ਹੋ ਗਿਆ ਵੀਰਾਂ ਦਾ ਵੀ ਬੱਚਾ ਸੀਗਾ ਨੀਚੇ ਤੇ ਉਹ ਬੱਚਾ ਮਰ ਗਿਆ ਤਕਰੀਬਨ।
ਠੰਡ ਕਰਵਾ ਮਾਰਿਆ।
ਤੇ ਠੰਡਾ ਦੁੱਧ ਵੀਰਾਂ ਦਾ ਵੀ ਘੱਟੋ ਘੱਟ ਵੀ 6 ਕਿਲੋ ਹੈਗਾ, ਕੋਈ ਵੀਰ ਮਿੰਤੀ ਗਿਣਤੀ ਕਰ ਸਕਦਾ। ਤਸੱਲੀ ਨਾਲ ਚਵਾਈ ਤੁਸੀਂ ਕਰਨੀ ਆ, ਚੈੱਕ ਪਾਸ ਜਿਹੜੀ ਹੈਗੀ ਵੀਰ ਵੱਲੋਂ ਆ। ਬਾਕੀ ਥਣਾਂ ਦੀ ਵੀਰ ਬਿਲਕੁਲ ਓਕੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਸਾਫ਼ ਚਵਾਈ ਆ।
ਠੀਕ ਆ। ਤੇ ਇਹਨੂੰ ਵੀਰ ਆਪਾਂ ਖੋਲ ਕੇ ਤੋਰੀਏ, ਮਾੜਾ ਦਿਖਾਇਓ। ਤੇ ਇੱਕ ਵੀਰ ਜਗਤਾਰ ਜੀ, ਇਹਦਾ ਕਿੰਨਾ ਕੁ ਮੁੱਲ ਵੀਰ ਕਿੰਨਾ ਹੈ?
ਮੁੱਲ ਇਹਦਾ ਵੀਰ ਹੈਗਾ 45,000 ਤੇ 40,000 ਦੀ ਆਪਾਂ ਦੇ ਦਾਂਗੇ।
ਠੀਕ ਆ।
ਉਹ 'ਚੋਂ, ਹਾਂ, ਉਹ 'ਚੋਂ ਫੁੱਲ ਮਾਨਤਾਨ ਕਰਾਂਗੇ ਆਪਾਂ।
40,000 ਦੀ। ਉਹਦੇ 'ਚੋਂ ਵੀ ਜਿਹੜਾ ਮਾਣ ਤਾਣ ਆ ਕਿਸਾਨ ਵੀਰੋ ਤੁਹਾਡਾ ਘਰ ਪਹੁੰਚਿਆਂ ਤਾਂ ਜ਼ਰੂਰ ਹੋ ਜਾਏਗਾ। ਤੇ 45,000 ਡਿਮਾਂਡ ਆ। ਤੇ ਥਣ ਹਵਾਨਾ ਜਿਹੜਾ ਤੁਸੀਂ ਮਾੜਾ ਥੋੜਾ ਵੀਰ ਜੀ ਆਉਣ ਨੂੰ ਹੋਰ ਲੈ ਜਾ ਜੀ, ਦਿਖਾ ਦਿਓ ਪਿੱਛੋਂ ਮਾੜਾ ਚੰਗੀ ਤਰ੍ਹਾਂ। ਆ ਕਰੋ ਚੈੱਕ ਜੀ।
ਠੀਕ ਆ ਜੀ। ਇੱਕ ਸਾਈਡ ਬਾਈ ਜੀ ਰੱਖਦੀ ਹੈ ਜਾਂ ਕਿਵੇਂ ਜੀ?
ਨਾ ਹਾਂ ਹੈ, ਪਰ ਥਣਾਂ ਦੇ ਚਵਾਈ 'ਚ ਕੋਈ ਫਰਕ ਨਹੀਂ ਹੈਗਾ।
ਚਵਾਈ 'ਚ ਕੋਈ ਫਰਕ ਨਹੀਂ, ਪਰ ਸਾਈਡ ਰੱਖਦੀ ਹੈ ਨਾ ਜੀ।
ਪਰ ਹਵਾਨੇ ਦੀ ਇਹਦੀ ਧੱਕ ਗਾਂਹ ਨੂੰ ਆ, ਹਵਾਨੇ ਧੱਕ ਗਾਂਹ ਨੂੰ ਆ, ਬਾਕੀ ਚਵਾਈ 'ਚ ਕੋਈ ਫਰਕ ਨਹੀਂ ਹੈਗਾ, ਬਿਲਕੁਲ ਬਰਾਬਰ।
ਹਾਂਜੀ, ਠੀਕ ਆ ਜੀ, ਠੀਕ ਆ। ਧੱਕ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਵੇਖ ਲਈ ਆ, ਅੱਗੇ ਨੂੰ ਰੱਖਦੀ ਆ ਤੇ ਚਵਾਈ 'ਚ ਵੀ ਇਹਨਾਂ ਦਾ ਕੋਈ ਫਰਕ ਨਹੀਂ ਹੈਗਾ, ਬੇਸ਼ੱਕ ਥੋੜ੍ਹੀ ਜਿਹੀ ਭਾਵੇਂ ਸਾਈਡ ਰੱਖਦੀ ਆ, ਠੀਕ ਹੈ ਜੀ, ਉਲਟ ਬਹਿਣੀ ਵਾਲੇ ਪਾਸੇ ਤੋਂ, ਤੇ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਨਹੀਂਗਾ ਤੇ ਬਿਲਕੁਲ ਧਾਰ ਬਰਾਬਰ ਆ ਥਣਾਂ ਦੀ। ਤੇ ਮੁੱਲ ਜਿਹੜਾ 40,000 ਡਿਮਾਂਡ, 45,000 ਡਿਮਾਂਡ ਆ, 40,000 ਲਾਸਟ ਲੈ ਦੇ ਆ ਤੇ 40,000 ਦੇ ਵਿੱਚੋਂ ਵੀ ਜਿਹੜਾ ਤੁਹਾਡਾ ਮਾਨਤਾਨ ਹੋ ਜਾਏਗਾ ਘਰ ਪਹੁੰਚਿਆਂ ਦਾ, ਠੀਕ ਹੈ ਜੀ। ਆਹ ਬੈਕ ਸਾਈਡ ਤੋਂ ਇੱਕ ਜਿਹੜੀ ਥਣਾਂ ਦੀ ਤੁਸੀਂ ਦੇਖ ਲਓ ਤੇ ਪਹਾੜੇ ਵੰਡੇ ਤੇ ਆ, ਠੀਕ ਆ। ਇਸ ਤੋਂ ਬਾਅਦ ਇੱਕ ਬੂਰੀ ਮੱਝ ਆ ਵੀਰ ਹੋਣਾਂ ਦੇ ਕੋਲ, ਇਹ ਵੀ ਵਿਕਾਊ ਆ। ਤੇ ਵੀਰ ਇਹ ਵੀ ਮੱਝ ਆਪਣੇ ਘਰ ਦੀ ਆ ਤਕਰੀਬਨ?
ਹਾਂਜੀ, ਇਹ ਆਪਾਂ ਰਿਸ਼ਤੇਦਾਰਾਂ ਕੋਲ ਲਈ ਸੀ ਤੇ ਬਾਰਡਰ ਏਰੀਏ ਦੀ ਮੱਝ ਆ ਇਹ।
ਹਾਂਜੀ, ਠੀਕ ਆ ਜੀ,
ਤੇ ਹਜੇ ਇਹਦੇ 25 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਜੀ। ਇਹਨੂੰ ਵੀਰੇ ਖੋਲ੍ਹ ਕੇ ਮਾੜਾ ਜਿਹਾ ਦਿਖਾਈਏ ਤਾਂ।
25 ਤਰੀਕ ਨੂੰ ਦਿਨ ਪੂਰੇ ਆ।
25 ਤਰੀਕ ਨੂੰ, 25 ਜਨਵਰੀ ਨੂੰ, ਹੈ ਨਾ ਜੀ?
ਹਾਂਜੀ।
ਅੱਜ ਤੋਂ ਤਕਰੀਬਨ ਜੇ ਆਪਾਂ ਲਾਈਏ ਹਿਸਾਬ ਤੇ 10 ਦਿਨ ਬਾਕੀ ਹਜੇ।
10 ਦਿਨ ਇਹਦੇ ਸੂਣ ਚ ਆ, ਮਤਲਬ ਚੰਗਾ ਦੁੱਧ 12-13 ਕਿਲੋ ਦੀ ਮਾਲਕ ਆ।
ਠੀਕ ਆ ਜੀ,
ਤੇ ਬਾਕੀ ਥਣਾਂ ਚਵਾਈ ਚੂਈ ਦੀ ਆਪਣੀ ਗਰੰਟੀ ਹੈ।
ਠੀਕ ਆ,
ਮੱਝ ਤੇ ਇਕੱਲੇ ਛੋਟੇ ਹੱਥ 'ਚ ਆਉਣ ਵਾਲੀ ਹੈ, ਬਹੁਤ ਭਾਰੀ ਨੇ।
ਬਿਲਕੁਲ ਜੀ।
8 ਕਿਲੋ,
ਬੂਰੀ ਮੱਝ ਆ ਦੋਸਤੋ, ਭਾਰੀ ਵਜਨ ਵਾਲੀ ਮੱਝ ਆ, ਠੀਕ ਆ।
8 ਕਿਲੋ ਨੂੰ ਸਰੋਂ ਦਾ ਤੇਲ ਦਿੱਤਾ ਆਪਾਂ।
ਤੇ ਆਹ ਦੇਖੋ, 2 ਮਿੰਟ ਵੀਰੇ ਖਿਲਾਰ ਲਓ ਜੀ। ਆਹ ਮੂੰਹ ਮੱਥਾ ਜਿਹੜਾ ਹੈਗਾ, ਫੇਸ ਦੀ ਕੁਆਲਿਟੀ ਦੇਖ ਲਓ। ਸਿੰਗ ਜਿਹੜੇ ਦੋਸਤੋ ਬੇਸ਼ੱਕ ਖੁੱਲ੍ਹੇ ਨੇ, ਪਰ ਬੂਰੀ ਮੱਝ ਆ ਬਿਲਕੁਲ ਜਿਹੜਾ ਦੋਸਤੋ ਵਜਨ ਵਾਲੀ ਮੱਝ ਆ, ਵਜਨਦਾਰ ਮੱਝ ਆ ਤੇ ਐਕਸਟਰਾ ਆਰਡੀਨਰੀ ਜਿਹੜਾ ਵਜਨ ਆ ਤਕਰੀਬਨ। ਤੇ ਥਣ ਹਵਾਨੇ ਦੀ ਮੈਂ ਤੁਹਾਨੂੰ ਇੱਥੋਂ ਦਿਖਾ ਦਿੰਦਾ ਇੱਕ ਵਾਰੀ ਚੰਗੀ ਤਰ੍ਹਾਂ, ਆ ਕਰੋ ਚੈੱਕ ਜੀ, ਠੀਕ ਆ। ਤੋਰੀਏ ਵੀਰ ਜੀ ਥੋੜ੍ਹਾ ਅੱਗੇ, ਠੀਕ ਆ। ਤੇ ਥਣ ਲੇਵਾ ਜਿਹੜਾ ਪੱਧਰ ਆ, ਆਉਣ ਤੋਰ ਲਓ ਥੋੜ੍ਹਾ ਜਿਹਾ। ਹਾਂਜੀ, ਮੱਝ ਜਿਹੜੀ ਆ ਦੋਸਤੋ ਬਹੁਤ ਵਧੀਆ ਚੰਗੀ ਵੱਡੀ ਮੱਝ ਆ। ਮੰਜਾ ਡਹਿੰਦਾ ਮੱਝ ਤੇ ਵੀ ਤਕਰੀਬਨ, ਸੇਵਾ ਵੀ ਵਾਲੇ ਵੀ ਵੀਰ ਉਹਨਾਂ ਨੇ ਵੱਟ ਕੱਢਤੇ ਆ ਤੇ ਵੱਡੇ ਪੱਲੇ ਦੀ ਮੱਝ ਆ ਦੋਸਤੋ, ਠੀਕ ਆ, ਬੂਰੀ ਮੱਝ ਆ। ਰੇਟ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪਤਾ ਕਰਾਂਗੇ, ਨਾਲੇ ਪੁੱਛ ਲਵਾਂਗੇ ਜਿਹੜੇ ਪਹਿਲੇ ਸੂਇਆਂ ਦੀ ਚਵਾਈ ਆ ਉਹ ਤਕਰੀਬਨ ਕਿੰਨੀ ਰਹੀ ਹੈਗੀ ਆ, ਕਿੰਨੀ ਚਵਾਈ ਕਰਵਾਈ ਇਸ ਮੱਝ ਨੇ। ਠੀਕ ਆ ਵੀਰ ਜੀ, ਇੱਕ ਤਾਂ ਇਹਦਾ ਮੁੱਲ ਵੀ ਦੱਸੀਏ ਤੇ ਬਾਕੀ ਪਹਿਲਿਆਂ ਸੂਇਆਂ ਦੇ ਵਿੱਚ ਚਵਾਈ ਇਹਦੀ ਕਿੱਦਾਂ ਦੀ ਸੀ, ਕਿੰਨੇ ਕੁ ਲੀਟਰ ਪੀਕ ਲੈਵਲ ਹੈਗਾ ਦੁੱਧ ਦਾ?
ਵੀਰ ਆਪਣੀ ਸਾਂਭ ਤੇ ਦੁੱਧ ਜਿਹੜੀ 12 ਕਿਲੋ, ਕਿਸੇ ਦੀ ਸਾਂਭ ਦਾ ਆਪਾਂ ਨੂੰ ਪਤਾ ਨਹੀਂ ਹੈ ਵੀ ਅਗਲਾ ਜਿਹੋ ਜਿਹੀ ਕੋਈ ਸਾਂਭ ਕਰ ਲੂਗਾ ਉਵੇਂ ਦੁੱਧ ਚੋਲੂਗਾ।
ਹਾਂਜੀ ਹਾਂਜੀ
ਤੇ ਬਣਦੀ ਬੁਣਦੀ ਬਹੁਤ ਆ। ਹੁਣ ਲਾਈ ਪੈ ਗਈ ਆ ਤੇ ਦਿਨ ਇਹਨੇ ਤਕਰੀਬਨ 15 ਕੁ ਲੈ ਜਾਣੇ ਆ।
ਹਾਂਜੀ। ਤੇ ਸੂਆ ਹੁਣ ਕਿੰਨਵਾਂ ਸਾਈ ਬਾਈ ਹੋਵੇਗਾ?
ਸੂਆ ਦਾ ਆਪਾਂ ਵੀ ਇਦਾਂ ਲਈ ਸੀ, ਹੁਣ ਚੌਥੇ ਕੁ ਸੂਏ ਨੂੰ ਸੂਣਾ ਹੋਊਗਾ, ਤੀਜੇ ਜਾਂ ਚੌਥੇ ਸੂਏ ਸੂਣਾ, ਆਪਾਂ ਪਿਛਲੇ ਸੂਏ ਲਈ ਸੀ।
ਚੌਥੇ ਕੁ ਸੂਏ ਸੂਣਾ, ਠੀਕ ਆ। ਤੇ ਬਾਕੀ ਵੀਰ ਇਹਦਾ ਮੁੱਲ ਡਿਮਾਂਡ ਕਿੰਨੀ ਹੈ ਕੀਤੀ ਹੁਣ?
ਮੁੱਲ ਅੱਜ ਦੇ ਹਿਸਾਬ ਨਾਲ ਰੇਟ ਦੇ ਹਿਸਾਬ ਇਹ ਹੈਗਾ ਵਾ ਮੁੱਲ 65,000 ਤੇ ਆਪਾਂ 63,000 ਦੀ ਦੇਣੀ ਹੈ।
ਹਾਂਜੀ,
ਤੇ ਹਾਂ, ਤੇ ਜੇ ਕੋਈ ਆਖੂਗਾ ਵੀ ਸੂਈ ਖੜਨੀ ਆ ਵੀ ਆਪਣੇ ਮੁੱਲ ਕਰਕੇ, ਫਿਰ ਉਦੋਂ ਦਾ ਮੁੱਲ ਹੋਊਗਾ।
63,000 ਦੀ ਜੀ। ਬਾਕੀ ਸੂਣ ਤੋਂ ਬਾਅਦ ਥੋੜ੍ਹਾ ਰੇਟ ਵੱਧ ਵੀ ਸਕਦਾ।
ਹਾਂ, ਵੱਧ ਵੀ ਸਕਦਾ ਕਿਉਂਕਿ ਅੱਗੋਂ ਗਰਮੀ
ਹੁਣ ਦੋਸਤੋ ਮੌਕੇ ਦਾ ਜਿਹੜਾ 65,000 ਮੁੱਲ ਆ, ਠੀਕ ਆ ਜੀ, 65,000 ਡਿਮਾਂਡ ਆ।
63 ਦੀ ਦੇਵਾਂਗੇ, ਉਹ 'ਚੋਂ ਮਾਨਤਾਨ ਕਰਾਂਗੇ।
ਤੇ ਆ ਕਰੋ ਚੈੱਕ ਜੀ, 65,000 ਡਿਮਾਂਡ ਆ ਤੇ 63,000 ਦੀ ਬਾਈ ਆਂਦਾ ਵੀ 63,000 ਦੀ ਲੈ ਦੀ ਹੋਵੇਗੀ। ਜੈਸਨ ਉਹ ਜਿਹੜੀ ਆ 63,000 ਦੀ ਆ। ਬਾਕੀ ਤਕਰੀਬਨ ਥਣ ਥੁਣ ਜਿਹੜੇ ਹੈਗੇ ਆ ਚੰਗੇ ਗੈਬ ਅੰਤਰ ਤੇ ਥਣ ਹੈਗੇ ਆ ਤੇ ਤਕਰੀਬਨ ਹਜੇ ਬਣਾ ਰਹੀ ਆ, ਲਾਏ ਪਈ ਆ। ਵੀਰ ਉਹਨਾਂ ਦੱਸਿਆ ਵੀ ਹਜੇ 10 ਦਿਨ ਬਾਕੀ ਆ ਸੂਣ ਦੇ ਵਿੱਚ ਤੇ 10 ਦਿਨਾਂ ਦੇ ਵਿੱਚ ਪੂਰਾ ਇਸਨੇ ਲੇਵਾ ਭਰ ਕੇ ਤਿਆਰ ਕਰਨਾ।
8 ਕਿਲੋ 8 ਕਿਲੋ ਆਪਾਂ ਨੇ ਸਰੋਂ ਦਾ ਤੇਲ ਦਿੱਤਾ ਐਤਕੀ।
ਠੀਕ ਹੈ ਜੀ, ਬਿਲਕੁਲ।
ਪੂਰੀ ਪਲਾਇਆ ਆਪਾਂ ਸਾਂਭੀ ਮੱਝ।
ਬਾਕੀ ਸਾਂਭ ਸੰਭਾਲ ਜਿਹੜੀ ਹੈਗੀ ਆ ਤੁਹਾਨੂੰ ਨਾਰਮਲੀ ਦਿਸ ਰਹੀ ਹੋਵੇਗੀ। ਠੀਕ ਹੈ ਜੀ। ਤਕਰੀਬਨ ਮੈਂ ਪਹਿਲਾਂ ਜਿਹੜਾ ਜ਼ਿਕਰ ਕਰਤਾ ਸੀ, ਵੱਡੇ ਪੱਲੇ ਦੀ ਮੱਝ ਆ, ਕਾਫੀ ਵਧੀਆ ਚੰਗੀ ਪਲੀ ਆ ਤੇ ਬੇਸ਼ੱਕ ਤੁਸੀਂ ਵੀਰ ਹੁਣਾਂ ਦੇ ਨਾਲ ਸੰਪਰਕ ਕਰਨਾ। ਠੀਕ ਆ। ਇਸ ਤੋਂ ਬਾਅਦ ਜਿਹੜਾ ਦੋਸਤੋ ਇੱਕ ਹੋਰ ਐਨੀਮਲ ਆ ਵੀਰ ਹੁਣਾਂ ਦੇ ਕੋਲ, ਉਹ ਹੈਗਾ ਮੇਲ। ਠੀਕ ਹੈ ਦੋਸਤੋ, ਇੱਕ ਹੋਰ ਜਿਹੜਾ ਮੇਲ ਵੀਰ ਹੁਣਾਂ ਦੇ ਕੋਲ ਕੱਟਾ ਵਿਕਾਊ ਆ ਤੇ ਬਿਲਕੁਲ ਮੱਥਾ ਜਿਹੜਾ ਹੈਗਾ ਦੋਸਤੋ ਬਲੈਕ ਆ, ਪੂਛ ਜਿਹੜੀ ਆ ਪਿੱਛੋਂ ਹਾਫ ਜਿਹੜੀ ਵਾਈਟ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੇਗੀ। ਤੇ ਵੀਰ ਇਹਦੀ ਉਮਰ ਕਿੰਨੀ ਆ ਪਹਿਲਾਂ ਤੇ ਇਹ ਦੱਸ ਦਈਏ ਜੀ।
ਉਮਰ ਵੀ ਇਹਦੀ 3 ਸਾਲ ਆ।
3 ਸਾਲ ਦੀ ਉਮਰ ਆ। ਠੀਕ ਹੈ ਜੀ, 3 ਸਾਲ ਦੀ।
ਮੱਝਾਂ ਕਰਦਾ, ਇੱਕ ਮੱਝ ਲਾਈ ਇਹਨੇ।
ਮੱਝ ਜੰਪ ਵੀ ਲਾਉਂਦਾ ਜੀ?
ਹਾਂ, ਜੰਪ ਲਾਉਂਦਾ।
ਜੰਪ ਲਾਉਂਦਾ ਦੋਸਤੋ। ਬਾਕੀ ਜਿਹੜੀ ਸਿੰਗਾਂ ਸੁੰਗਾਂ ਦੀ ਬਣਤਰ ਏ ਇਹ ਤੁਸੀਂ ਪ੍ਰੋਪਰ ਦੇਖ ਲਵੋ। ਠੀਕ ਆ, ਚੰਗਾ ਸਿੰਗ ਹੈਗਾ, ਕੁੰਡਾ ਸਿੰਗ ਆ ਤੇ ਬਿਲਕੁਲ ਜਿਹੜਾ ਨੱਥ ਨੁੱਥ ਵੱਜੀ ਆ ਨਾ ਤਕਰੀਬਨ
ਹਾਂ, ਨੱਥ ਵੱਜੀ, ਹੁਣ ਕੱਢੀ ਹੁਣ।
ਹੁਣ ਕੱਢੀ ਆ। ਤੇ ਰੇਹੜੀ ਦਾ ਵੀ ਫਿਰ ਵੀਰ ਲੱਗਾ ਹੈਗਾ?
ਰੇੜੀ ਲਾਇਆ, ਦੋ ਤਿੰਨ ਵਾਰੀ ਖੜਿਆ ਆਪਾਂ ਰੇੜੀ ਇਹਨੂੰ।
ਠੀਕ ਹੈ ਜੀ, ਠੀਕ ਹੈ,
ਰੇੜੀ ਬਹੁਤ ਵਧੀਆ ਕੱਟਾ ਜੀ।
ਠੀਕ ਹੈ ਜੀ। ਬਿਲਕੁਲ ਟੈਸਟੀਕਲ ਤੋਂ ਵੀ ਜਿਹੜਾ ਤੁਸੀਂ ਚੈੱਕ ਕਰੋ। ਠੀਕ ਹੈ ਜੀ, ਸਟ੍ਰੇਟ ਟੈਸਟੀਕਲ ਨੇ। ਬਹੁਤ ਵੀਰ ਚਾਹਵਾਨ ਹੁੰਦੇ ਆ ਤਕਰੀਬਨ। ਅੱਗੇ ਮਾਲੀ ਜੰਪ ਵੀ ਲਾਉਂਦਾ ਦੋਸਤੋ ਤੇ ਤਕਰੀਬਨ ਰੇਹੜੀ ਤੇ ਵੀ ਲੱਗਾ। ਓਵਰਆਲ ਜਿਹੜਾ ਮਾਲੀ ਹੈਗਾ ਕੱਦ ਕਾਠੀ ਵੀ ਚੰਗਾ। ਤਕਰੀਬਨ ਉਮਰ ਦੀ 2.5 ਸਾਲ ਦੱਸੀ ਬਾਈ?
3 ਕੁ ਸਾਲ, 2.5-3 ਸਾਲ ਲੱਗੇ।
2.5-3 ਸਾਲ ਦੇ ਨੇੜੇ ਤੇੜੇ ਆ ਤੇ ਮੂੰਹੋਂ ਤਕਰੀਬਨ ਦੋਂਦਾ ਹੋਵੇਗਾ ਇਹ?
ਇਹ ਨਹੀਂ ਵੇਖਿਆ ਨਹੀਂ ਆਪਾਂ।
ਚੌਗਾ ਜੀ।
ਮੂੰਹੋਂ ਚੌਗਾ ਜੀ?
ਹਾਂਜੀ।
ਠੀਕ ਆ, ਮੂੰਹੋਂ ਜਿਹੜਾ ਚੌਗਾ ਦੋਸਤੋ। ਤੇ ਵੀਰ ਜੀ ਮੁੱਲ ਇਹਦਾ ਫਿਰ ਕਿੰਨਾ ਕਰਨਾ ਲੈ ਦੇ ਜੀ?
ਮੁੱਲ ਇਹਦਾ ਹੈਗਾ 25,000 ਰੁਪਇਆ, ਦੇਣਾ ਆਪਾਂ ਰੱਖਣ ਵਾਲੇ ਨੂੰ ਆ।
ਠੀਕ ਆ ਜੀ।
ਠੀਕ ਆ, ਤੇ ਇਹ ਦੇ ਦਾਂਗੇ ਆਪਾਂ 22,000 ਦਾ, ਉਹ ਚੋਂ ਮਾਣ ਤਾਨ ਖੁੱਲ੍ਹਾ ਕਰਾਂਗੇ।
ਅੱਛਾ, ਮੁੱਲ 25,000 ਆ ਤੇ 22,000 ਜਿਹੜਾ ਲੈ ਦੇ ਹਨਾ, ਤੇ ਦੇਣਾ 22,000 ਦਾ।
ਦੇ ਹਾਂ, ਦੇਣਾ 22,000। ਬਾਕੀ ਵੀਰ ਕੋਈ ਸੰਪਰਕ ਕਰੇ ਆਪਣੇ ਨਾਲ, ਦੇ ਆਪਾਂ ਦੇਣੇ ਆ।
ਠੀਕ ਆ ਜੀ। ਸੋ ਬੇਸ਼ੱਕ ਦੋਸਤੋ ਸਾਰੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਮਾਲੀ ਚੰਗਾ। ਠੀਕ ਹੈ ਜੀ। ਓਵਰਆਲ ਅੱਗੇ ਜਿਹੜਾ ਜੰਪ ਵੀ ਲਾਉਂਦਾ, ਮੱਝਾਂ ਵੀ ਕ੍ਰੋਸ ਕਰਦਾ, ਇਹ ਤੁਸੀਂ ਜ਼ਰੂਰ ਜਿਹੜਾ ਮੁੱਖ ਰੱਖ ਕੇ ਫਿਰ ਕੰਟੈਕਟ ਕਰ ਸਕਦੇ ਜੀ। 25,000 ਡਿਮਾਂਡ ਆ, 22,000 ਦਾ ਲਾਸਟ ਲੈ ਦੇ ਆ। ਠੀਕ ਆ। ਤੇ ਸੰਪਰਕ ਨੰਬਰ ਵੀਰੇ ਉਹ ਵੀ ਆਪਣੇ ਜ਼ਰੂਰ ਬੋਲ ਦਈਏ ਇੱਕ।
ਸੰਪਰਕ ਹੈਗਾ 98140 92146।
ਹਾਂਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਕੰਟੈਕਟ ਨੰਬਰ ਮੈਂ ਬਿਲਕੁਲ ਸਕਰੀਨ ਤੇ ਜਿਹੜੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਜਿਹੜਾ ਗੱਲਬਾਤ ਵੀਰ ਦੇ ਨਾਲ ਕਰਨੀ ਹੈਗੀ ਆ। ਐਨੀਮਲ ਜਿਹੜੇ ਆ ਦੋਸਤੋ, ਤਿੰਨ ਐਨੀਮਲ ਦਿਖਾਏ ਆਪਾਂ ਤੁਹਾਨੂੰ। ਇੱਕ ਬੂਰੀ ਮੱਝ ਦਿਖਾਈ ਇਸ ਘਰੋਂ, ਇੱਕ 2 ਮਹੀਨੇ ਦੀ ਜਿਹੜੀ ਸੂਈ ਆ ਦੋਸਤੋ ਤੋਕੜ ਮੱਝ ਹੈਗੀ, 6 ਕਿਲੋ ਜਿਹੜਾ ਦੁੱਧ ਰੈਡੀ ਹੈਗਾ ਉਸ ਦੇ ਥੱਲੇ। ਠੀਕ ਹੈ ਜੀ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਆਪਾਂ ਵੀਰ ਹੋਣਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੀ। ਠੀਕ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।